ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਛਪਾਰ ਦੇ ਮੇਲੇ ਤੇ ਕੱਟੂ ਵਾਲੇ ਦਰਸ਼ਨ ਨੇ ਆਪਦੇ ਉਸਤਾਦ ਨੂੰ ਬੋਲੀਆਂ ਦੇ ਵਿੱਚ ਬਹੁਤ ਵਧੀਆ ਸ਼ਰਧਾਂਜਲੀ ਦਿੱਤੀ ਹੈ ਛਪਾਰ ਦੇ ਮੇਲੇ ਤੇ। ਸੁਣ ਕੇ ਬਹੁਤ ਸੋਹਣਾ ਲੱਗਿਆ, ਤੁਹਾਨੂੰ ਵੀ ਆਨੰਦ ਆਊਗਾ ਸੁਣ ਕੇ। ਹਾਂਜੀ, ਦੇਖੋ, ਸੁਣੋ ਜੀ।
ਉਹ ਹਜੇ ਵੀ ਕਹਿੰਦਾ ਮੈਨੂੰ ਕੁਝ ਨਹੀਂ ਹੋਇਆ, ਦਿੰਦਾ ਰਿਹਾ ਦਲਾਸਾ, ਬੋਲੀਆਂ ਦਾਨ ਦਿੱਤੀਆਂ। ਹੋ ਕੋਈ ਰਚਕ ਰੱਖਿਆ ਨਹੀਂ ਨਰਾਸਾ, ਭਿਆਨਕ ਬਿਮਾਰੀ ਲੱਗ ਗਈ ਉਸ ਨੂੰ। ਹੋਏ ਚੰਦਰੀ ਜਿੰਦ ਦਾ ਕੀ ਪਰਬਾਸਾ, ਨਿਕਲ ਕੇ ਸਾਹ ਹਵਾ ਵਿੱਚ ਰਲ ਗਏ, ਜਿਵੇਂ ਪਾਣੀ ਵਿੱਚ ਪਤਾਸਾ। ਸਾਡੇ ਗੁਰੂਆਂ ਦਾ ਵਿੱਚ ਸੁਰਗਾਂ ਦੇ ਵਾਸਾ, ਸਾਡੇ ਗੁਰੂਆਂ ਦਾ।
ਸੁਰਗਾਂ ਦੇ ਵਾਸਾ ਸਾਡੇ ਗੁਰੂਆਂ ਦਾ।
ਸੁਰਗਾਂ ਦੇ ਵਾਸਾ ਸਾਡੇ ਗੁਰੂਆਂ ਦਾ।
ਆ ਸੁਰਗਾਂ ਦੇ ਵਾਸਾ ਸਾਡੇ ਗੁਰੂਆਂ ਦਾ।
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 ਉਹ ਇੱਕ ਭੈਣ ਪੰਜ ਭਾਈ, ਸਾਰੇ ਭਗਤੂ ਨਾਂ ਰਖਾਇਆ। ਕਿਰਪਾਲ ਕੌਰ ਸੀ ਮਾਤਾ ਵੀਰੋ, ਵੀ ਸੁੱਚਾ ਸਿੰਘ ਦਾ ਜਾਇਆ, ਨਾਲ ਭਾਈ ਦੇ ਜ਼ਿੰਦਗੀ ਕੱਢੀ, ਨਹੀਂ ਵਿਆਹ ਕਰਵਾਇਆ। ਵੀ ਕਿਰਤ ਨਾਲ ਵੀ ਪਿਆਰ ਸੀ ਕਰਦਾ, ਨਾ ਵਿਹਲਾ ਸਮਾਂ ਲੰਘਾਇਆ ਆਪਣੇ ਮਾਪਿਆਂ ਦਾ, ਨਾਂ ਇਸਨੇ ਚਮਕਾਇਆ
ਆਪਣੇ ਮਾਪਿਆਂ ਦਾ। ਨਾਂ ਇਸਨੇ ਚਮਕਾਇਆ ਆਪਣੇ ਮਾਪਿਆਂ ਦਾ।
ਨਾਂ ਇਸਨੇ ਚਮਕਾਇਆ ਆਪਣੇ ਮਾਪਿਆਂ ਦਾ।
ਨਾਂ ਇਸਨੇ ਚਮਕਾਇਆ ਆਪਣੇ ਮਾਪਿਆਂ ਦਾ।
ਨਾਂ ਇਸਨੇ ਚਮਕਾਇਆ ਆਪਣੇ ਮਾਪਿਆਂ ਦਾ।
ਨਾਂ ਇਸਨੇ ਚਮਕਾਇਆ ਆਪਣੇ ਮਾਪਿਆਂ ਦਾ।
ਨਾਂ ਇਸਨੇ ਚਮਕਾਇਆ ਆਪਣੇ ਮਾਪਿਆਂ ਦਾ।
ਓ ਕਦੋਂ ਕਰੇਂਗਾ ਮੇਲੇ ਭਗਤੂ, ਕਰ ਲਾ ਪੱਕੀਆਂ ਸਾਈਆਂ, ਤੇਰੇ ਬਾਝੋਂ ਨ੍ਹੇਰ ਛਾ ਗਿਆ।
ਵਾਹ ਜੀ ਵਾਹ।
ਹੋ ਅਸੀਂ ਢੇਰੀਆਂ ਢਾਈਆਂ, ਕਿਹੜਾ ਮੂੰਹ ਲੈ ਕੇ ਵੜੂੰ ਕੱਟੂ ਵਿੱਚ। ਹੋ ਪੈ ਗਈਆਂ ਜਾਨ ਨੂੰ ਫਾਹੀਆਂ, ਦਰਸ਼ਨ ਦੇ ਕੇਰਾਂ ਕਰਦੇ ਤੂੰ ਰੁਸ਼ਨਾਈਆਂ, ਦਰਸ਼ਨ ਦੇ
ਕੇਰਾਂ।
ਕਰਦੇ ਤੂੰ ਰੁਸ਼ਨਾਈਆਂ, ਦਰਸ਼ਨ ਦੇ ਕੇਰਾਂ।
ਕਰਦੇ ਤੂੰ ਰੁਸ਼ਨਾਈਆਂ, ਦਰਸ਼ਨ ਦੇ ਕੇਰਾਂ।
ਕਰਦੇ ਤੂੰ ਰੁਸ਼ਨਾਈਆਂ, ਦਰਸ਼ਨ ਦੇ ਕੇਰਾਂ।
ਕਰਦੇ ਤੂੰ ਰੁਸ਼ਨਾਈਆਂ, ਦਰਸ਼ਨ ਦੇ ਕੇਰਾਂ।
ਕਰਦੇ ਤੂੰ ਰੁਸ਼ਨਾਈਆਂ, ਦਰਸ਼ਨ ਦੇ ਕੇਰਾਂ।
ਕਰਦੇ ਤੂੰ ਰੁਸ਼ਨਾਈਆਂ, ਦਰਸ਼ਨ ਦੇ ਕੇਰਾਂ।
ਹੋ ਭਗਤੂ ਸਿੰਘ ਤਾਂ ਗੁਰੂ ਹੈ ਸਾਡਾ, ਅਸੀਂ ਭਗਤੂ ਦੇ ਚੇਲੇ, ਬੋਲੀਆਂ ਪਾ ਕੇ ਸ਼ੌਕ ਪੂਰਦੇ। ਹੋ ਨਾ ਰਹਿੰਦੇ ਆਂ ਵਿਹਲੇ, ਸਾਰੇ ਮਿਲ ਕੇ ਇਕੱਠੇ ਰਹਾਂਗੇ ਜਿਉਂ ਕਰੀਰਾਂ ਨੂੰ ਡੇਲੇ। ਸਾਨੂੰ ਦੱਸਿਆ ਨੀ ਕਦੋਂ ਕਰੇਂਗਾ ਮੇਲੇ, ਸਾਨੂੰ ਦੱਸਿਆ ਨੀ।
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 ਓ ਧੁਰ ਦਰਗਾਹੋਂ ਆਈ ਚਿੱਠੀ, ਕਿਹੜਾ ਰੋਕੇ ਆ ਕੇ। ਓਏ ਵਿੱਚ ਪਲਾਂ ਦੇ ਵਰਤਿਆ ਭਾਣਾ, ਓ ਲੈ ਗਏ ਮੂਹਰੇ ਲਾ ਕੇ, ਵਾਹ ਕਿਸੇ ਦੀ ਕੋਈ ਨਾ ਚੱਲੀ। ਓ ਬਹਿ ਗਏ ਨੀਵੀਆਂ ਪਾ ਕੇ, ਕੱਟੂ ਵਾਲਾ ਕਰਦਾ ਅਰਜ਼ਾਂ। ਓ ਤੇਰਾ ਨਾਮ ਧਿਆ ਕੇ ਆਪਣੇ ਚਰਨਾਂ 'ਚ ਰੱਖੀਂ ਮਾਲਕਾ ਲਾ ਕੇ, ਆਪਣੇ ਚਰਨਾਂ 'ਚ ਰੱਖੀਂ
ਲਾ ਕੇ ਆਪਣੇ ਚਰਨਾਂ 'ਚ,
ਰੱਖੀ ਮਾਲਕਾ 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 ਲਾ ਕੇ ਆਪਣੇ ਚਰਨਾਂ 'ਚ।
ਓ ਮੇਰੇ ਭਰਾਵੋ, ਮੇਰੇ ਵੀਰ ਨੂੰ ਹਿਰਦਾ ਦੁਖੀ ਪੁਕਾਰੇ, ਸੁਣ ਕੇ ਖਬਰ ਸੱਜਣਾ ਆਵੇ ਚੱਲ ਪਏ ਦਿਲਾਂ ਤੇ, ਓ ਚੱਲ ਪਏ ਦਿਲਾਂ ਤੇ ਯਾਰੇ, ਚੰਗੇ ਬੰਦਿਆਂ ਨੂੰ ਰਹਿਣ ਨਾ ਦੇਵੇ।
ਵਾਹ ਜੀ ਵਾਹ। ਵਾਹ ਜੀ।
ਓ ਰੱਬ ਦੇ ਰੰਗ ਨਿਆਰੇ, ਮਨ ਦੀਆਂ ਮਨ ਦੇ ਵਿੱਚ ਹੀ ਰਹੀਆਂ, ਓਏ ਆਉਣਾ ਨਹੀਂ ਦੁਬਾਰੇ। ਕੱਟੂ ਵਾਲੇ ਭਗਤੂ ਨੂੰ ਯਾਦ ਰੱਖਣਗੇ ਸਾਰੇ, ਕੱਟੂ ਵਾਲੇ
ਭਗਤੂ ਨੂੰ
ਓ ਯਾਦ ਰੱਖਣਗੇ ਸਾਰੇ ਕੱਟੂ ਵਾਲੇ ਭਗਤੂ ਨੂੰ,
ਯਾਦ ਰੱਖਣਗੇ ਸਾਰੇ ਕੱਟੂ ਵਾਲੇ ਭਗਤੂ ਨੂੰ,
ਓ ਯਾਦ ਰੱਖਣਗੇ ਸਾਰੇ ਕੱਟੂ ਵਾਲੇ ਭਗਤੂ ਨੂੰ,
ਯਾਦ ਰੱਖਣਗੇ ਸਾਰੇ ਕੱਟੂ ਵਾਲੇ ਭਗਤੂ ਨੂੰ,
ਓ ਯਾਦ ਰੱਖਣਗੇ ਸਾਰੇ ਕੱਟੂ ਵਾਲੇ ਭਗਤੂ ਨੂੰ,
ਯਾਦ ਰੱਖਣਗੇ ਸਾਰੇ ਕੱਟੂ ਵਾਲੇ ਭਗਤੂ ਨੂੰ।
ਰੌਣਕ ਪੂਰੀ ਲਾ ਦਿੰਦਾ ਸੀ ਜਦੋਂ ਬੋਲੀਆਂ ਪਾਵੇ, ਵੀ ਆਪ ਮੁਹਾਰੇ ਆਉਂਦੀਆਂ ਅੰਦਰੋਂ, ਉਹ ਜਿਵੇਂ ਝਰਨਾ ਵਗਦਾ ਆਵੇ, ਛਪਾਰ ਮੇਲੇ ਤੇ ਹੁੰਦੇ ਟੱਕਰੇ, ਸਭ ਦੀ ਬੱਸ ਕਰਾਵੇ, ਬਾਹਾਂ ਖੜੀਆਂ ਕਰਕੇ ਭੱਜਦੇ, ਇਸ ਨੂੰ ਕੌਣ ਹਰਾਵੇ, ਰੀਸਾਂ ਨਹੀਂ ਹੁੰਦੀਆਂ, ਐਵੇਂ ਕਰਦੇ ਦਾਵੇ, ਰੀਸਾਂ ਨਹੀਂ ਹੁੰਦੀਆਂ,
ਬੱਲੇ। ਐਵੇਂ ਕਰਦੇ ਦਾਵੇ, ਰੀਸਾਂ ਨਹੀਂ ਹੁੰਦੀਆਂ,
ਐਵੇਂ ਕਰਦੇ ਦਾਵੇ ਰੀਸਾਂ ਨਹੀਂ ਹੁੰਦੀਆਂ,
ਓਏ ਐਵੇਂ ਕਰਦੇ ਦਾਵੇ ਰੀਸਾਂ ਨਹੀਂ ਹੁੰਦੀਆਂ,
ਐਵੇਂ ਕਰਦੇ ਦਾਵੇ ਰੀਸਾਂ ਨਹੀਂ ਹੁੰਦੀਆਂ,
ਓਏ ਐਵੇਂ ਕਰਦੇ ਦਾਵੇ ਰੀਸਾਂ ਨਹੀਂ ਹੁੰਦੀਆਂ,
ਐਵੇਂ ਕਰਦੇ ਦਾਵੇ ਰੀਸਾਂ ਨਹੀਂ ਹੁੰਦੀਆਂ।
ਉਹ ਯੂਨੀਵਰਸਿਟੀ ਵਿੱਚ ਕਿਤਾਬਾਂ ਸਿਫਤਾਂ ਨੇ ਕਰਵਾਈਆਂ, ਵੀ ਪੜ੍ਹੇ ਲਿਖੇ ਵੀ ਮੰਨਦੇ ਲੋਹਾ, ਉਹ ਪੜ੍ਹੇ ਲਿਖੇ ਵੀ ਮੰਨਦੇ ਲੋਹਾ, ਤੇਰੀਆਂ ਧੰਨ ਕਮਾਈਆਂ, ਬਾਹਾਂ ਵਿਆਹਾਂ ਵਿੱਚ ਸੁਣ ਕੇ ਬੋਲੀਆਂ।
ਵਾਹ ਜੀ ਵਾਹ।
ਉਹ ਗਾਉਂਦੀਆਂ ਗੁਣ ਨੇ ਮਾਈਆਂ, ਬੱਲੇ ਬੱਲੇ ਹੋ ਗਈ ਸਾਰੇ।
ਵਾਹ ਜੀ ਵਾਹ।
ਉਹ ਦਿੰਦੇ ਝਾੜ ਗਵਾਈਆਂ, ਕੱਟੂ ਵਾਲੇ ਭਗਤੂ ਨੇ ਸਾਰੇ ਧੁੰਮਾਂ ਪਾਈਆਂ, ਕੱਟੂ ਵਾਲੇ ਭਗਤੂ ਨੇ ਸਾਰੇ
ਧੁੰਮਾਂ ਪਾਈਆਂ, ਕੱਟੂ ਵਾਲੇ ਭਗਤੂ ਨੇ
ਸਾਰੇ ਧੁੰਮਾਂ ਪਾਈਆਂ, ਕੱਟੂ ਵਾਲੇ ਭਗਤੂ ਨੇ,
ਓ ਸਾਰੇ ਧੁੰਮਾਂ ਪਾਈਆਂ, ਕੱਟੂ ਵਾਲੇ ਭਗਤੂ ਨੇ,
ਸਾਰੇ ਧੁੰਮਾਂ ਪਾਈਆਂ, ਕੱਟੂ ਵਾਲੇ ਭਗਤੂ ਨੇ,
ਸਾਰੇ ਧੁੰਮਾਂ ਪਾਈਆਂ, ਕੱਟੂ ਵਾਲੇ ਭਗਤੂ ਨੇ,
ਸਾਰੇ ਧੁੰਮਾਂ ਪਾਈਆਂ, ਕੱਟੂ ਵਾਲੇ ਭਗਤੂ ਨੇ।
ਚਿੱਟਾ ਚਾਦਰਾ ਹੱਥ ਵਿੱਚ ਖੁੰਡਾ, ਪੈਣ ਦੂਰੋਂ ਲਿਸ਼ਕਾਰੇ, ਵੀ ਲੰਬੀ ਹੇਕ ਨਾਲ ਪਾਵੇ ਬੋਲੀਆਂ, ਉਹ ਲੰਬੀ ਹੇਕ ਨਾਲ ਪਾਵੇ ਬੋਲੀਆਂ, ਵੱਜਦੇ ਰੰਗ ਨਿਆਰੇ, ਵੀ ਜਨਤਾ ਸਾਰੀ ਧੰਨ ਧੰਨ ਕਰਦੀ,
ਬੱਲੇ।
ਬੱਲੇ।
ਉਹ ਲੱਗਦੇ ਬੋਲ ਪਿਆਰੇ, ਨਾ ਚਮਕਦਾ ਰਹੂਗਾ ਤੇਰਾ, ਉਹ ਜਿਵੇਂ ਚਮਕਦੇ ਤਾਰੇ, ਬੋਲੀਆਂ ਦੇ ਰਾਜੇ ਦੀ ਕਰਦੇ ਉਪਮਾ ਸਾਰੇ, ਬੋਲੀਆਂ ਦੇ ਰਾਜੇ ਦੀ ਕਰਦੇ
ਉਪਮਾ ਸਾਰੇ ਬੋਲੀਆਂ ਦੇ ਰਾਜੇ ਦੀ,
ਕਰਦੇ ਉਪਮਾ ਸਾਰੇ ਬੋਲੀਆਂ ਦੇ ਰਾਜੇ ਦੀ,
ਓ ਕਰਦੇ ਉਪਮਾ ਸਾਰੇ ਬੋਲੀਆਂ ਦੇ ਰਾਜੇ ਦੀ,
ਉਹ ਮੇਰੇ ਉੱਪਰ
ਸਾਰੇ ਬੋਲੀਆਂ ਦੇ ਰਾਜੇ ਦੀ,
ਓ ਕਰਦੇ ਉਪਮਾ ਬੋਲੀਆਂ ਦੇ ਰਾਜੇ ਜੀ।
ਕਰਦੇ ਸਾਰੇ ਬੋਲੀਆਂ ਦੇ ਰਾਜੇ ਜੀ।
ਹੋ ਜੰਮਿਆ ਮਰ ਜੂ ਫੁੱਟ ਜੂ ਘੜਿਆ ਧਿਰ ਨੀ ਕਿਸੇ ਨੇ ਰਹਿਣਾ, ਕੋਈ ਦਿਨ ਪੈੜਾਂ ਕੂੜ ਦੀਆਂ ਮਿੱਤਰੋ ਪਿੱਛੋਂ ਨਾਉ ਨੀ ਕਿਸੇ ਨੇ ਉਹ ਪਿੱਛੋਂ ਨਾਉ ਨੀ ਕਿਸੇ ਨੇ ਲੈਣਾ।
ਲੈਣਾ,
ਉੱਚੇ ਧੌਲਰ ਝੁੱਗੀ ਫੂਸ ਦੀ ਇੱਕ ਦਿਨ ਸਭ ਨੇ ਢਹਿਣਾ, ਜੰਗਲੇ ਬੈਠਕਾਂ ਸਾਹਮਣੇ ਚਵਾਰੇ।
ਵਾਹ ਜੀ ਵਾਹ।
ਬਈ ਨਾ ਦਰਵਾਜ਼ੇ ਵਹਿਣਾ, ਹੱਸ ਕੇ ਮੋਲਿਆ ਜਗਤ ਬਦੀਸਾਂ, ਝਲਕ ਗਈ ਗੂੜੇ ਨੈਣਾ, ਸੁੰਦਰ ਸੋਹਣੇ ਮਾਇਆ ਧਾਰੀ।
ਉਹ ਬੱਲੇ ਜੀ।
ਉਹ ਸਭ ਮਿਥਿਆ ਦਾ ਗਹਿਣਾ, ਨਾਲ ਹੁਕਮ ਦੇ ਤੁਰਨਾ ਭਰਾਵੋ।
ਵਾਹ ਜੀ।
ਉਹ ਕਿਆ ਬਾਇਆ ਕਿਆ ਡਹਿਣਾ, ਸੋੜ ਸਰਾਣੇ ਪੰਜ ਨਵਾਰੀ ਵਿੱਚ ਕਲਰਾਂ ਦੇ ਉਹ ਵਿੱਚ ਕਲਰਾਂ ਦੇ ਪੈਣਾ।
ਪੈਣਾ,
ਸੁਣ ਲੈ ਓਏ ਭਗਤੂ ਹੁਣ ਦਾਸ ਮੱਗਰ ਦਾ ਉਹ ਦਾਸ ਮੱਗਰ ਦਾ ਕਹਿਣਾ, ਰੰਗਲੀ ਦੁਨੀਆ ਤੇ ਬੈਠ ਸਦਾ ਨਹੀਂ ਰਹਿਣਾ।
ਕਹਿਣਾ,
ਰੰਗਲੀ ਦੁਨੀਆ ਤੇ,
ਉਹ ਬੈਠ ਸਦਾ ਨਹੀਂ ਰਹਿਣਾ ਰੰਗਲੀ ਦੁਨੀਆ ਤੇ।
ਬੈਠ ਸਦਾ ਨਹੀਂ ਰਹਿਣਾ ਰੰਗਲੀ ਦੁਨੀਆ ਤੇ।
ਉਹ ਬੈਠ ਸਦਾ ਨਹੀਂ ਰਹਿਣਾ ਰੰਗਲੀ ਦੁਨੀਆ ਤੇ।
ਬੈਠ ਸਦਾ ਨਹੀਂ ਰਹਿਣਾ ਰੰਗਲੀ ਦੁਨੀਆ ਤੇ।
ਉਹ ਬੈਠ ਸਦਾ ਨਹੀਂ ਰਹਿਣਾ ਰੰਗਲੀ ਦੁਨੀਆ ਤੇ।
ਬੈਠ ਸਦਾ ਨਹੀਂ ਰਹਿਣਾ ਰੰਗਲੀ ਦੁਨੀਆ ਤੇ।
ਓ ਸੁਣ ਲੋ ਖਾਲਸੇ, ਸੁਣ ਲੋ ਵੀਰ ਨੂੰ, ਸੁਣ ਲੋ ਮੇਰੇ ਭਾਈ, ਨਾਲ ਸ਼ੌਂਕ ਦੇ ਭਾਈਏ ਬੋਲਿਆ ਨਾ ਢਾਈ ਨਾ ਢਾਈ, ਪਿੰਡ ਘੱਟੂ ਨਾ ਦਰਸ਼ਨ ਮੇਰਾ ਜਾਣੇ ਕੁੱਲ ਲਕਾਈ। ਭਗਤੂ ਛੰਨਾ ਦੇ ਵਿੱਚ ਜਾ ਕੇ ਜਾਂਦਾ ਸਿੰਘ, ਉਹ ਛੰਨਾ ਦੇ ਵਿੱਚ ਜਾ ਕੇ ਭਗਤੂ ਜਾਂਦਾ ਸਿੰਘ, ਫਸਾਈ ਮੂਰੇ ਭਗਤੂ ਦੇ ਕੋਟੋ ਭੱਜ ਗਈ ਪਾਈ ਮੂਰੇ ਭਗਤੂ ਦੇ।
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 ਦੁਨੀਆ ਮਤਲਬ ਦੀ, ਮਤਲਬ ਕਾਰਨ ਬੈਠੇ ਤੇਰੇ ਚਾਰ ਚਫੇਰੇ, ਘਰ ਦੇ ਸੁੰਨਾ ਬਾਪੂ ਮਰ ਨਾ ਜਾਵੇ।
ਬੱਲੇ।
ਉਹ ਸੁੰਨਾ ਬਾਪੂ ਮਰ ਨਾ ਜਾਵੇ, ਕਰਨ ਦਲੀਲਾਂ ਭਰਦੇ ਜੇਬਾਂ ਲੈਣ ਫਰੋਲ ਤੇਰੀਆਂ।
ਬੱਲੇ।
ਉਹ ਪਿੱਛੋਂ ਤਿਆਰੀਆਂ ਕਰਦੇ ਤੂੰ ਕਾਰਾਂ ਤੇ ਚੜ੍ਹਨ ਵਾਲਿਆ, ਚੱਕ ਸਿੜੀ ਤੇ ਜਿਵੇਂ ਬਾਬੇ ਨੂੰ ਉਹ ਚੱਕ ਸਿੜੀ ਤੇ ਧਰਦੇ ਵਕਤ ਖੀਰੀ ਦੇ।
ਨਹੀਂ ਕਿਸੇ ਤੋਂ ਡਰਦੇ ਭਗਤ ਖੀਰੀ ਦੇ।
ਉਹ ਨਹੀਂ ਕਿਸੇ ਤੋਂ ਡਰਦੇ ਭਗਤ ਖੀਰੀ ਦੇ।
ਨਹੀਂ ਕਿਸੇ ਤੋਂ ਡਰਦੇ ਭਗਤ ਖੀਰੀ ਦੇ।
ਉਹ ਨਹੀਂ ਕਿਸੇ ਤੋਂ ਡਰਦੇ ਭਗਤ ਖੀਰੀ ਦੇ।
ਨਹੀਂ ਕਿਸੇ ਤੋਂ ਡਰਦੇ ਭਗਤ ਖੀਰੀ ਦੇ।
ਉਹ ਨਹੀਂ ਕਿਸੇ ਤੋਂ ਡਰਦੇ ਭਗਤ ਖੀਰੀ ਦੇ।
ਨਹੀਂ ਕਿਸੇ ਤੋਂ ਡਰਦੇ ਭਗਤ ਖੀਰੀ ਦੇ।
ਓ ਮੇਰੀ ਮੇਰੀ ਨਾ ਕਰ ਬੰਦਿਆ, ਇਹ ਦੁਨੀਆ ਸਭ ਫਾਨੀ, ਮੇਰੀ ਮੇਰੀ ਕਰਕੇ ਤੁਰ ਗਿਆ। ਓ ਇੱਥੋਂ ਬਹੁਤ ਜਹਾਨੀ ਤਖਤ ਜਿਨ੍ਹਾਂ ਦੇ ਪਰੀਆਂ ਚੱਕਦੇ ਐ ਚੜ ਗਏ ਵਿੱਚ ਅਸਮਾਨੀ ਕਾਲ ਜਿਨ੍ਹਾਂ ਨੇ ਬੰਨ ਬਿਠਾਇਆ ਭਰਨ ਦੇ ਉੱਤੇ। ਉਹ ਛਾਨੀ ਉੱਡ ਗਈ ਖਾਕ ਬਰੋਲੇ ਬਣ ਕੇ ਨਾ ਕੋਈ ਰਹੀ, ਉਹ ਨਾ ਕੋਈ ਰਹੀ ਨਿਸ਼ਾਨੀ, ਫਿਰ ਪਛਤਾਵੇਂਗਾ। ਕਰ ਲਾ ਭਜਨ ਪੁਰਾਨੀ
ਫਿਰ ਪਛਤਾਵੇਂਗਾ।
ਕਰ ਲਾ ਭਜਨ ਪੁਰਾਨੀ ਫਿਰ
ਪਛਤਾਵੇਂਗਾ।
ਭਜਨ ਪਰਾਨੀ ਫਿਰ ਪਛਤਾਵੇਂਗਾ।
ਓ ਕਰ ਲੈ ਭਜਨ ਪਰਾਨੀ ਫਿਰ ਪਛਤਾਵੇਂਗਾ।
ਕਰ ਲੈ ਭਜਨ ਪਰਾਨੀ ਫਿਰ ਪਛਤਾਵੇਂਗਾ।
ਓ ਕਰ ਲੈ ਭਜਨ ਪਰਾਨੀ ਫਿਰ ਪਛਤਾਵੇਂਗਾ।
ਓਏ ਖਾਤਰ ਮਾਇਆ ਨਾਤੇ ਤੋੜਦਾ ਜਿਹੜੀ ਖਾਸ ਸਕੀਰੀ, ਪੈਸਾ ਪੈਸਾ ਕਰਦਾ ਬੰਦਿਆ ਭੁੱਲ ਗਿਆ, ਉਹ ਭੁੱਲ ਗਿਆ ਤੂੰ ਅਮੀਰੀ। ਪੈਸੇ ਖਾਤਰ ਲਾਉਂਦਾ ਬੰਦਾ ਤਨ ਤਨ ਵਾਰੀ ਜੀਰੀ, ਬਈ ਰਾਤਾਂ ਦੀ ਇਹਦੀ ਚੈਨ ਉੱਡ ਗਈ, ਉਹ ਘੁੰਮਦਾ ਵਾਂਗ ਭਮੀਰੀ। ਹੁਣ ਤਾਂ ਐ ਲੱਗਦਾ ਆ ਗਿਆ ਟਾਈਮ ਅਖੀਰੀ, ਹੁਣ ਤਾਂ ਐ ਲੱਗਦਾ
ਆ ਗਿਆ ਟਾਈਮ ਅਖੀਰੀ, ਹੁਣ ਤਾਂ ਐ ਲੱਗਦਾ।
ਆ ਗਿਆ ਟਾਈਮ ਅਖੀਰੀ, ਹੁਣ ਤਾਂ ਐ ਲੱਗਦਾ।
ਓਏ ਆ ਗਿਆ ਟਾਈਮ ਅਖੀਰੀ, ਹੁਣ ਤਾਂ ਐ ਲੱਗਦਾ।
ਆ ਗਿਆ ਟਾਈਮ ਅਖੀਰੀ, ਹੁਣ ਤਾਂ ਐ ਲੱਗਦਾ।
ਆ ਗਿਆ ਟਾਈਮ ਅਖੀਰੀ, ਹੁਣ ਤਾਂ ਐ ਲੱਗਦਾ। ਤੈਂ ਮੁੜਨਾ ਨਹੀਂ ਜਾ ਕੇ ਖੂਹ ਦੇ ਚੱਕ ਵਾਂਗੂ।
ਤੈਂ ਮੁੜਨਾ ਨਹੀਂ ਜਾ ਕੇ ਖੂਹ ਦੇ ਚੱਕ ਵਾਂਗੂ।
ਓ ਤੈਂ ਮੁੜਨਾ ਨਹੀਂ ਜਾ ਕੇ ਖੂਹ ਦੇ ਚੱਕ ਵਾਂਗੂ।
ਤੈਂ ਮੁੜਨਾ ਨਹੀਂ ਜਾ ਕੇ ਖੂਹ ਦੇ ਚੱਕ ਵਾਂਗੂ।
ਤੈਂ ਮੁੜਨਾ ਨਹੀਂ ਜਾ ਕੇ
ਖੂਹ ਦੇ ਚੱਕ ਵਾਂਗੂ।
ਤੈਂ ਮੁੜਨਾ ਨਹੀਂ ਜਾ ਕੇ ਖੂਹ ਦੇ ਚੱਕ ਵਾਂਗੂ।
ਤੈਂ ਮੁੜਨਾ ਨਹੀਂ ਜਾ ਕੇ ਖੂਹ ਦੇ ਚੱਕ ਵਾਂਗੂ।
ਉਹ ਤੈਂ ਮੁੜਨਾ ਨਹੀਂ ਜਾ ਕੇ ਬਾਬਾ ਸਾਰੇ ਖੜੇ ਨਿਰਾਸੇ, ਬੋਲੀਆਂ ਨਾਲ ਕਰਾ ਗਿਆ ਗੱਲਾਂ ਦੁਨੀਆ ਦੇ ਹਰ, ਉਹ ਦੁਨੀਆ ਦੇ ਹਰ ਪਾਸੇ। ਉਹ ਦੇਵ ਸਿੰਘਾਤੁਰ ਸਭ ਨੇ ਜਾਣਾ ਪਾਣੀ ਜਿਵੇਂ, ਉਹ ਪਾਣੀ ਜਿਵੇਂ ਪਤਾਸੇ। ਬਾਬਾ ਹੋਣ ਤੇਰੇ ਵਿੱਚ ਸੁਰਗਾਂ ਦੇ ਪਾਸੇ, ਬਾਬਾ ਹੋਣ ਤੇਰੇ
ਵਿੱਚ ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ।
ਸੁਰਗਾਂ ਦੇ ਪਾਸੇ ਬਾਬਾ ਹੋਣ ਤੇਰੇ।
ਓ ਵਿੱਚ ਸੁਰਗਾਂ ਦੇ ਵਾਸੇ ਬਾਬਾ ਹੋਣ ਤੇਰੇ।
ਸੁਰਗਾਂ ਦੇ ਪਾਸੇ ਬਾਬਾ ਹੋਣ ਤੇਰੇ।
ਓ ਵਿੱਚ ਸੁਰਗਾਂ ਦੇ ਵਾਸੇ ਬਾਬਾ ਹੋਣ ਤੇਰੇ।
ਸੁਰਗਾਂ ਦੇ ਪਾਸੇ ਬਾਬਾ ਹੋਣ ਤੇਰੇ।
ਉਹ ਗੁਰਬਾਣੀ ਨਾ ਸੁਣੀ ਜਿਨ੍ਹਾਂ ਨੇ, ਗੁਰਬਾਣੀ ਨਾ ਸੁਣੀ ਜਿਨ੍ਹਾਂ ਨੇ, ਤੋੜਨ ਕੰਨਾਂ ਦੇ ਮਲਾਜੇ ਦੰਦ ਵਿਚਾਰੇ ਝੜ ਗਏ ਸਾਰੇ। ਉਹ ਦੰਦ ਵਿਚਾਰੇ ਝੜ ਕੇ ਸਾਰੇ, ਹੋ ਕੇ ਤੁਰੇ ਨਰਾਜੇ, ਸੁੱਕੇ ਟੁਕੜੇ ਚੱਬਣ ਵਾਲਾ ਉਹ ਖਾ ਨਾ ਸਕਦਾ ਤਾਜੇ, ਚਬੜ ਚਬੜ ਜੋ ਬੋਲਣ ਵਾਲਾ।
ਵਾਹ ਜੀ ਵਾਹ।
ਉਹ ਫੁੱਲ ਵਾਂਗੂ ਕਮਲਾ ਜੇ ਤਰਸੇ ਬੋਲਣ ਤੋਂ, ਜਦੋਂ
ਪੱਲਾ ਜੀਭ ਛੜਾ ਜੇ ਤਰਸੇ ਬੋਲਣ ਤੋਂ।
ਜਦੋਂ ਪੱਲਾ ਜੀਭ ਛੜਾ ਜੇ ਤਰਸੇ ਬੋਲਣ ਤੋਂ।
ਪੱਲਾ ਜੀਭ ਛੜਾ ਜੇ ਤਰਸੇ ਬੋਲਣ ਤੋਂ।
ਓ ਪੱਲਾ ਜੀਭ ਛੜਾ ਜੇ ਤਰਸੇ ਬੋਲਣ ਤੋਂ।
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 ਲੈ ਵੀ ਗੁਰ ਸਿੱਖੋ, ਜਦੋਂ ਮੰਜੇ ਤੇ ਬੈਠਾ ਹੁੰਦਾ ਨਾ, ਉਦੋਂ ਫਿਰ ਕੋਈ ਪਿਆਉਂਦਾ ਪਾਣੀ ਉਹਨੂੰ, ਮੁੰਡਾ ਕਹਿੰਦਾ ਕੰਮ ਦੇ ਵਿੱਚ ਆਉਂਦਾ। ਉਹ ਮਤਲਬ ਮਿੱਠਾ ਸਭ ਜੱਗ ਕੌੜਾ ਵੇਖ ਲਿਆ ਜਮਾ ਕੇ, ਬਾਪੂ ਬਾਪੂ ਕਰਦੇ ਉਦੋਂ। ਉਹ ਜਦੋਂ ਲਿਆਉਂਦਾ ਸੀ ਕਮਾ ਕੇ, ਮੰਜੀ ਉੱਤੇ ਤੜਫ ਰਹੇ ਨੂੰ ਖੁਸ਼ੀ ਨਾ ਕੋਈ। ਬੁਲਾ ਕੇ ਪਾਣੀ ਪਾਣੀ ਕਰਦਾ ਫੜਿਆ ਜਮਦੂਤਾਂ ਨੇ। ਹੋਇਆ ਨਿਬਲ ਦੀ ਦੇਖੀ ਠੋਕ ਵਜਾ ਕੇ ਦੁਨੀਆ ਮਤਲਬ ਦੀ, ਦੇਖੀ ਠੋਕ ਵਜਾ ਕੇ
ਦੁਨੀਆ ਮਤਲਬ ਦੀ।
ਦੇਖੀ ਠੋਕ ਵਜਾ ਕੇ ਦੁਨੀਆ ਮਤਲਬ ਦੀ।